ਕੀ ਗੱਲ ਹੋਈ ਸਾਰੀ ਸਰ ਰਾਤ 8:30 ਦੇ 10 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜਲੀ ਪਈ ਆ ਉਹਦੇ ਨਾਲ ਸਾਰੀ ਛੱਡ ਡੇਗ ਗਈ ਆ ਜੀ ਕਿੰਨੇ ਇੱਕ ਤੇ ਛੱਡ ਬਣਾਈ ਦੋ ਕਨਾਲ ਥਾਂ ਜੀ ਦੋ ਕਨਾਲ ਕਿੰਨੇ ਕਿੰਨੇ ਚੂਹੇ ਪਾਈ ਸੀ ਤੇ ਕਿੰਨਾ ਕਿੰਨਾ ਇੱਥੇ ਮਲਬਾ ਤੁਸੀਂ ਕੀਤਾ ਹੈਗਾ ਇਹ 8000 ਟੁੱਟਾ ਸੀਗਾ ਜੀ ਹਾਂ ਤੇ 25 26 ਲੱਖ ਰੁਪਇਆ ਮੈਂ ਲਾਇਆ ਸੀਗਾ ਹਾਂ ਜਿਹਦੇ ਵਿੱਚ ਸਾਰਾ ਕਰਜ਼ਾ ਸੀਗਾ ਜੀ ਹਾਂ ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ ਹਾਂ ਮੈਂ ਸਰਕਾਰ ਨੂੰ ਆਪਣੇ ਫੀਲ ਕਰਦਾ ਜੀ ਹਾਂ ਜੋ ਵੀ ਅੱਕੇ ਮਾਂਜਾਬਾਂ ਦਾ ਮੈਨੂੰ ਦਿੱਤਾ ਜਾਏ ਮੇਰੇ ਪੱਲੇ ਕੋਠੀ ਨਹੀਂ ਰਹਿ ਗਈ ਮੇਰੀ ਸਾਰੀ ਸ਼ੈੱਡ ਡੇਗੀ ਹੈ ਜੀ ਇਹ ਕਿੰਨੇ ਵਜੇ ਘਟਨਾ ਵਾਪਰੀ ਐ ਇਹ ਸਰ 10:30 ਵਜੇ ਦਾ ਅੱਛਾ ਜਾਨੀ ਵਾਲੀ ਨੁਕਸਾਨ ਤੇ ਨਹੀਂ ਹੋਇਆ ਜਾਨੀ ਵਾਲੀ ਪਰ 8500 ਬੱਚਾ ਪਿਆ ਕੋਈ ਬਾਹ 40 50 ਬੱਚੇ ਬਚੇ ਨੇ ਸਾਰੇ ਮਰ ਗਏ ਨੇ ਸਾਰੀ ਸ਼ੈੱਡ ਹੀ ਡੇਗੀ ਸਰ ਪਾ ਜਿਨਾਂ ਕਥਾਂ ਤੋਂ ਹੁੰਦਾ ਜਾ ਹਾਂ ਅਸੀਂ ਦੇਖਦੇ ਹਾਂ ਜੀ ਇਹ ਪਿੱਛੇ ਡਿਗੀ ਪਈ ਐ ਸਾਰੀ ਇਸ ਤੋਂ ਪਹਿਲਾਂ ਪਿੱਛੇ ਵੀ ਡਿਗੀ ਪਈ ਐ ਉੱਪਰ ਵਾਲੀ ਛੱਤਾਂ ਵੀ ਡਿਗੀ ਐ ਸਾਰੀਆਂ ਡੇਗੀਆਂ ਸਰ ਸਾਰੀਆਂ ਟੀਨਾ ਟੁੱਟ ਗਈਆਂ ਸਾਰਾ ਨੁਕਸਾਨ ਹੋ ਗਿਆ ਜੀ ਹੋਰ ਕੋਈ ਕਾਰੋਬ ਇਹੀ ਕਾਰੋਬਾਰ ਹੈ ਨਹੀਂ ਕਾਰੋਬਾਰ ਹੈ ਕਰਜ਼ਾ ਚੁੱਕ ਕੇ ਸਾਡੀ ਨੱਕ ਕੀਤਾ ਹੈਗਾ ਹਾਂ ਅੱਛਾ ਆ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਕਰਜ਼ਾ ਚੁੱਕਿਆ ਸੀ ਤੇ ਕਿਸ ਤਰ੍ਹਾਂ ਇਹਨੇ ਜਦੋਂ ਇੱਥੇ ਬਣਾਇਆ ਹੈ ਤੇ ਕਿੰਨੇ ਸਾਲ ਤੋਂ ਕਾਰੋਬਾਰ ਕਰਦੇ ਹੋ ਇਹ ਸਰ 2 ਸਾਲ ਹੋ ਗਏ ਕਾਰੋਬਾਰ ਕਰਦੇ ਹਾਂ ਹਾਂ ਸਾਜੀ ਕਰਜ਼ਾ ਚੁੱਕ ਕੇ ਹਾਂ ਉਹਦਾ ਸਰ ਹਜੇ ਤੱਕ ਦਾ ਲੱਥਾ ਵੀ ਨਹੀਂ ਜਿਹੜਾ ਵਿਆਜ ਹੀ ਜਾਂਦਾ ਹੈ ਹਾਂ ਤੁਸੀਂ ਅੱਖਾਂ ਭਰ ਲਈਆਂ ਜਾਂ ਅੱਖਾਂ ਨਹੀਂ ਭਰਨੀਆਂ ਬਹੁਤ ਸਾਰੇ ਮੇਰੇ ਐਨ ਆਰ ਆਈ ਵੀਜ਼ ਆ ਜਿਹੜੇ ਆ ਸਾਂਝਤਾ ਕਰਦੇ ਆ ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਪਹਿਲਾਂ ਤਾਂ ਇਹਨਾਂ ਦੀ ਮੱਤ ਕੀਤੀ ਜਾਏ ਪਰ ਕਿਹਨੂੰ ਕਿਹਨੂੰ ਅਪੀਲ ਕਰਨਾ ਚਾਹਦੇ ਹੋ ਸਰਕਾਰ ਨੂੰ ਐਨ ਆਰ ਆਈ ਵੀਰ ਹੋਗੇ ਫਾਸ ਡਾਲਾ ਹੋਗੇ ਸੰਸਥਾਵਾਂ ਹੋਣੀਆਂ ਜਿਹੜੀਆਂ ਹੋਰ ਨੇ ਜਿਨ੍ਹਾਂ ਨੇ ਖਰਾਂ ਚੇਵਾ ਕੀਤੀ ਜਰੂਰ ਕਰ ਇੱਕ ਵਾਰ ਕਿੰਨੇ ਫੈਮਿਲੀ ਮੈਂਬਰ ਹੋ ਤੁਸੀਂ ਜਿਨ੍ਹਾਂ ਦਾ ਖਰਚਾ ਚੱਲਦਾ ਸੀ ਸਰਪੰਚ ਹੋਣ ਕੋਟ ਕਰ ਦੇਵੋ ਤੇ ਪਰ ਮੈਂ ਆ ਮਦਰ ਰਿਆ ਫਾਦਰ ਰਿਆ ਬ੍ਰਦਰ ਰਿਆ ਦੀਆਂ ਦੋ ਬੇਟੀਆਂ ਇੱਕ ਬੇਟਾ ਹੈ ਸਾਰਾ ਇੱਥੋਂ ਚੱਲਦਾ ਸੀ ਸਾਰਾ ਇੱਥੋਂ ਚੱਲਦਾ ਸੀ ਕੀ ਉਮੰਗ ਕਰਨਾ ਕਰਦੇ ਨੂੰ ਤੁਸੀਂ ਜਿੱਦਾਂ ਦਾ ਨੁਕਸਾਨ ਹੋਇਆ ਕਿਦਾਂ ਵਿਆਜ ਕਿਦਾਂ ਜਿਹੜਾ ਹੈ ਇਹਦਾ ਕਿਦਾਂ ਖੱਤਾ ਚੱਲਦਾ ਹੈ ਇਹਦਾ ہر ਮਹੀਨੇ ਦੇ ਮਹੀਨੇ ਵਿਆਜ ਜਾਂਦਾ ਹੈ ਹਾਂ ਕਿਤੇ ਜਾਂਦੀ ਹੈ ਕਿੱਥੇ ਜਾਂਦੀ ਹੈ ਕਿੰਨੀ ਕਿਸ਼ਤੀ ਜਾਂਦੀ ਹੈ ਜੀ 6 ਮਹੀਨੇ ਦੇ ਮਹੀਨੇ 30000 ਜਾਂਦੀ ਹੈ ਜੀ 30000 ਜਾਂਦੀ ਹੈ ਹਾਂ ਜੀ ਤਾਂ ਹੁਣ ਤਾਂ ਸਾਡੇ ਨਾਲ ਕੋਈ ਪਿੰਡ ਦੇ ਬਹੁਤ ਵਾਰ ਲੋਕ ਵੀ ਹੈਗੇ ਆ ਉਹਨਾਂ ਨਾਲ ਵੀ ਗਲਤ ਕਰਦੇ ਆ ਤਾਂ ਇਹਦਾ ਕਿੰਨਾ ਕਿੰਨਾ ਨੁਕਸਾਨ ਹੋਇਆ ਸਾਡੇ ਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਲਿਖੀ ਹਾਂ ਜੀ ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀ ਗਾ ਜੱਗਾ ਚੁੱਕ ਕੇ ਆਪਣਾ ਕਾਰੋਬਾਰ ਹੀ ਬੇਜ਼ਗਾਰ ਹੈ ਜੀ ਨੌਕਰੀਆਂ ਕਿਤੇ ਮਿਲਦੀਆਂ ਨਹੀਂ ਸਰਕਾਰਾਂ ਦਿੰਦੀਆਂ ਨਹੀਂ ਆਪਣਾ ਕਾਰੋਬਾਰ ਖੋਲਿਆ ਇਹ ਮੁੰਡੇ ਨੇ ਕੰਮ ਕਰਦਾ ਸੀ ਸੋਨਾ ਪਰ ਆਤੀ ਹੈ ਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ ਤੇ ਹਾਜੀ ਪੀਂਦਾ ਸਰਕਾਰਾਂ ਨੂੰ ਐਨਆਰਆਈ ਵੀਰਾਂ ਨੂੰ ਸੰਸਥਾਵਾਂ ਨੂੰ ਜਿੰਨੀਆਂ ਹੈ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ ਉਹਨਾਂ ਨੂੰ ਪੀਲਾ ਜੀ ਮੁੰਡੇ ਵਸਾ ਦਿੱਤਾ ਜਾਵੇ ਬਹੁਤ ਜ਼ਿਆਦਾ ਨੁਕਸਾਨ ਆ ਤੁਹਾਡੇ ਸਾਹਮਣੇ ਦੇਖੋ ਰਿਹਾ ਗੁਦਨੀਆ 28000 ਰੁਪਏ ਨੌ ਦਿਨ ਦਾ ਚੂਤਾ ਛੇ ਰੋਇਆ ਜੀ ਸਾਰਾ ਮਰ ਗਿਆ ਜੀ ਬਹੁਤ ਜ਼ਿਆਦਾ ਗਰੀਬਾਂ ਦਾ ਧੱਕਾ ਹੋਇਆ ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ ਸੰਸਥਾਵਾਂ ਨੂੰ ਵੀ ਬੇਨਤੀ ਆ ਮੁੰਡੇ ਦਾ ਸਾਥ ਦਿਓ ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਉਹਨੂੰ ਕੁਦਰਤੀ ਆਪ ਕੋ ਪੈ ਗਈ ਆ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ ਹਾਂਜੀ ਸਰ ਤੋ ਕੀ ਕਰਨਾ ਚਾਹੁੰਦੇ ਹੋ ਕਿਉਂਕਿ ਮੈਂ ਦੇਖ ਰਿਹਾ ਹਾਂ ਜੀ ਵੀ ਅੱਖਾਂ ਭਰੀਆਂ ਮੁੰਡਿਆਂ ਨੇ ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ ਕਿਨੂੰ ਹੌਸਲਾ ਦੇ ਦੇਆ ਕਿਸਾਨ ਤੇ ਪਹਿਲਾਂ ਹੀ ਮੜਿਆ ਜੀ ਨਾ ਫਸਲਾਂ ਸਵਾਦੀਆਂ ਰਹੀਆਂ ਨਾ ਕਿਤੇ ਰੇਟ ਮਿਲ ਰਿਹਾ ਜੀ ਜੇ ਕੋਈ ਕੰਮ ਕਰਦਾ ਹੈ ਉੱਠ ਕੇ ਉਹਨੂੰ ਇਦਾਂ ਕੁਦਰਤੀ ਆਫਤ ਪੈ ਜਾਂਦੀ ਹੈ ਜੀ ਤੇ ਸਾਡੀ ਸਾਰੇ ਧਾਨੀ ਸੱਜਣਾ ਨੂੰ ਅਪੀਲ ਆ ਇਹਦਾ ਕਾਊਂਟ ਨੰਬਰ ਇਹਦਾ ਫੋਨ ਨੰਬਰ ਉੱਤੇ ਚਲਾ ਦੇਣੇ ਆ ਜੀ ਜੋ ਵੀ ਗਾਨੀ ਸੱਜਣ ਮਦਦ ਕਰਨਾ ਚਾਹਵੇ ਤੇ ਜਰੂਰ ਮਦਦ ਕਰੇਗੇ ਮੁੰਡੇ ਦਾ ਹੌਸਲਾ ਟੁੱਟੇ ਨਾ ਜੋ ਕੰਮ ਕਰ ਰਿਹਾ ਤੋਂ ਕੰਮ ਕਰਦੇ ਰਵੇ ਕਿਹੜੀ ਹੌਸਲਾ ਦੋ 35000 ਰੁਪਏ ਦੇ 34000 ਰੁਪਏ ਹਾਂਜੀ ਕਿਸ਼ਤ ਜਾਂਦੀ ਆ ਜੀ ਕੇ ਸੀ ਸੀ ਲਿਮਟ ਬਣਾ ਕੇ ਪਿਆਰੀ ਤੇ ਇਹ ਮੁੰਡੇ ਨੂੰ ਕਰਜ਼ਾ ਆਪਾਂ ਲੈ ਕੇ ਤੇ ਕੰਮ ਖੋੜ ਕੇ ਦਿੱਤਾ ਸੀਗਾ ਜੀ ਹਾਂ ਤੇ ਉਹ ਜੇ ਲਿਮਟ ਉੱਥੇ ਹੀ ਖੜੀ ਆ ਜੀ ਅਸੀਂ ਸਿਰਫ ਵਿਆਜ ਹੀ ਅਜੇ ਤਾਰ ਰਿਹਾ ਜੀ ਦੇਖੋ ਕਿਉਂਕਿ ਅਜੇ ਕੰਮ ਨਵਾਂ ਨਵਾਂ ਹੀ ਅਜੇ ਕੋਈ ਦਾ ਰਾਸੇ ਨਹੀਂ ਪਿਆ ਤੇ ਅਜੇ ਤੇ ਵਿਆਜ ਹੀ ਤਾਰ ਰਿਹਾ ਲਿਮਟ ਉੱਥ ਤੇ ਉਤੋਂ ਐ ਡਿੱਗ ਗਿਆ ਜੀ 25-30 ਲੱਖ ਰੁਪਏ ਦਾ ਨੁਕਸਾਨ ਆ 25-30 ਲੱਖ ਮੁੰਡਾ ਹੋਰ ਲਾ ਕੇ ਖੜਾ ਕਰੇਗਾ ਦੀ 50-60 ਲੱਖ ਰੁਪਏ ਦੇ ਮੁੰਡਾਥਲੇ ਆ ਗਿਆ ਬਹੁਤ ਜ਼ਿਆਦਾ ਨੁਕਸਾਨ ਆ ਨੁਕਸਾਨ ਮੰਨਤੀ ਕੀਤੀ ਜਾਵੇ ਜੀ ਇੱਥੇ ਸਰ ਬਹੁਤ ਸਾਰੀਆਂ ਸੰਸਥਾਵਾਂ ਆ ਜਿੱਦਾਂ ਖਾਲਸਾ ਏਡ ਆ ਜਾਂ ਐਨ ਆਰ ਆਈ ਵੀਰਾਂ ਜਾਂ ਹੋਰ ਸਾਰੇ ਲੋਕ ਜਿਹੜੇ ਆ ਆਪਾਂ ਜਦੋਂ ਹੜ੍ਹ ਆਇਆ ਸੀ ਉਦੋਂ ਵੀ ਮਤ ਕਰਨ ਆਏ ਸੀ ਆਪਾਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਆ ਬਿਲਕੁਲ ਬਿਲਕੁਲ ਜੀ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੀ ਜਿਵੇਂ ਉਹਨਾਂ ਨੇ ਖੜਾਚ ਮਦਦ ਕੀਤੀ ਆ ਇਹ ਵੀ ਕੁਦਰਤੀ ਆਫਤ ਆ ਉਹ ਵੀ ਕੁਦਰਤੀ ਆਫਤ ਹੀ ਆ ਇਹ ਵੀ ਕੁਦਰਤੀ ਆਫਤ ਆ ਜਿੱਦਾਂ ਉਹਨਾਂ ਨੇ ਸਾਥ ਦਿੱਤਾ ਜੇ ਇਦਾਂ ਹੀ ਮੁੰਡੇ ਦਾ ਸਾਥ ਦੋ ਕੋਈ ਮਤਲਬ ਆਪ ਨੁਕਸਾਨ ਨਹੀਂ ਕੀਤਾ ਕੁਦਰਤੀ ਮਾਰ ਪਈ ਆ ਜਿਹਦਾ ਨੁਕਸਾਨ ਜ਼ਰੂਰ ਮਦਦ ਕੀਤੀ ਜਾਵੇ